ਹੋਰ ਜੀ ਦੋਸਤੋ, ਕੀ ਹਾਲ ਚਾਲ? ਦੋਸਤੋ, ਕੱਲ ਤੇ ਜਿਹੜੀਆਂ ਲੀਕਾਂ ਆਪਾਂ ਫੜੀਆਂ ਵਾ, ਉਹ ਅੱਜ ਤੇ ਪੱਟੀਆਂ ਨਹੀਂ ਜਾਣੀਆਂ। ਅੱਜ ਮੇਲਾ ਵਾ ਬਾਬੇ ਦਾ, ਬੰਦੇ ਉੱਥੇ ਚੱਲ ਗਏ, ਅੱਜ ਨਹੀਂ ਪੱਟਣੀਆਂ, ਕੱਲ ਨੂੰ ਪੱਟਣੀਆਂ ਹੁਣ ਉੱਥੋਂ। ਤੇ ਰਿਜ਼ਲਟ ਕੱਲ ਪਤਾ ਲੱਗਣਾ ਵਾ। ਅੱਜ ਲੋ ਕਿਹਾ ਹੀ ਮਾਰਕ ਏਰੀਏ ਕੀਤੇ ਆ, ਆਪਾਂ ਨਿਸ਼ਾਨੀਆਂ ਲਾਈਆਂ ਵਾ। ਤੇ ਬਾਕੀ ਇੱਥੇ ਬੈਂਡ ਪਾਉਣੇ ਆ ਬੰਦਿਆਂ ਨੇ, ਬੈਂਡ ਪਾਉਣੇ ਆ, ਦੂਜੇ ਪਾਸੇ ਤਿਆਰੀ ਕਰਨ ਲੱਗੇ ਆ। ਦੋ ਹੀ ਸਾਈਟਾਂ ਵਾ ਅੱਜ, ਬੰਦੇ ਵੀ ਘੱਟ ਵਾ, ਸਾਈਟਾਂ ਵੀ ਦੋ ਹੀ ਆ। ਤੇ ਬਾਕੀ ਚਲੋ ਜਿੱਦਾਂ ਜਿਸ ਤਰ੍ਹਾਂ ਵੀ ਕੰਮ ਅੱਗੇ ਅੱਗੇ ਜਾਂਦਾ ਵਾ, ਤੁਹਾਨੂੰ ਸਾਰਾ ਕੁਝ ਮੈਂ ਵਿਖਾਉਣਾ ਵਾ, ਜੋ ਕੁਝ ਹੋ ਸਕਦਾ ਵਿਖਾਉਣਾ ਤੁਹਾਨੂੰ ਮੈਂ। ਤੇ ਬਾਕੀ ਦੀ ਵੀਡੀਓ ਦੂਜੀ ਸਾਈਡ ਤੇ ਜਾ ਕੇ ਤੁਹਾਡੇ ਨਾਲ ਮੈਂ ਸਾਂਝੀ ਕਰਦਾ ਵਾਂ। ਉਹ ਇੱਕ ਐਲਬੋ ਹੈ ਨਹੀਂ, ਉਹਨੇ ਐਲਬੋ ਇਹਨਾਂ ਲੈਣ ਤੀ ਕੱਸਤੀ ਮੈਂ ਤੇ ਆਹ ਨੋਜ਼ਲਾਂ ਬੜੀਆਂ ਹੌਲੀਆਂ ਜੀਆਂ ਵਾ, ਤੇ ਚੈੱਕ ਕਰੋ, ਇੱਥੇ ਪੈਪ ਚੜ੍ਹਨੇ ਆ ਗੈਸ ਦੇ ਤੇ ਬਹੁਤ ਹੌਲਾ ਵਾ ਕੰਮ ਇਹ। ਤੇ ਚਲੋ ਹੁਣ ਜੋ ਕੁਛ ਇਸ ਤਰ੍ਹਾਂ ਹੀ ਆ, ਹੁਣ ਮੈਂ ਫਿਟ ਕਰਨ ਲੱਗਾ ਵਾਂ ਐਮਰਜੈਂਸੀ ਇਹਨਾਂ ਨੂੰ, ਫਿਰ ਕਿਤੇ ਬਾਅਦ ਚ ਬਦਲ ਦਾਂਗੇ। ਜਿੰਨਾ ਕੰਮ ਹੁਣ ਕਰ ਸਕਦਾ ਮੈਂ ਕਰਨ ਲੱਗਾ ਵਾਂ। ਤੇ ਬਾਕੀ ਦੀ ਵੀਡੀਓ ਤੁਹਾਡੇ ਨਾਲ ਮੈਂ ਸਾਂਝੀ ਕਰਦਾ ਥੋੜ੍ਹੇ ਕੁ ਟਾਈਮ ਪਿੱਛੇ। ਤੇ ਆਹ ਵੇਖੋ, ਕਲੰਪ ਕਲੰਪ ਬੰਦਿਆਂ ਨੇ ਖੁੱਲੇ ਛੱਡੇ ਆ, ਇਹ ਵੀ ਕਸਾਉਣੇ ਇਹਨਾਂ ਨੂੰ ਤੇ ਕੰਮ ਸਾਰਾ ਕੰਪਲੀਟ ਕਰਾਉਂਦੇ ਆ। ਆਪਣੇ ਟੂਲ ਟਾਲ ਪਏ ਆ, ਆਹ ਟਫਲਨ ਟੇਪ ਲਾ ਕੇ ਲਾਉਂਦੇ ਆ ਮੈਂ। ਤੇ ਬਾਕੀ ਦੀ ਵੀਡੀਓ ਦੋਸਤੋ ਸਾਂਝੀ ਕਰਦਾ ਮੈਂ ਤੁਹਾਡੇ ਨਾਲ ਥੋੜ੍ਹੇ ਕੁ ਟਾਈਮ ਤੱਕ ਕਰਦਾ। ਦੂਸਰੀ ਸਾਈਡ ਜਾ ਕੇ ਉੱਥੇ ਮੁੰਡੇ ਤਿਆਰੀ ਲਾਉਂਦੇ ਆ ਤੇ ਜਾ ਕੇ ਵੇਖਦੇ ਭਲਾ ਕਿੰਨੀ ਕੁ ਤਿਆਰੀ ਲਾਈ ਆ ਉਹਨਾਂ ਨੇ, ਕਿੰਨੀ ਕੁ ਨਹੀਂ ਲਾਈ, ਸਾਰੇ ਕੰਮ ਦੀ ਜਾਣਕਾਰੀ ਤੁਹਾਨੂੰ ਦਿੰਦਾ। ਬਾਕੀ ਦੋਸਤੋ, ਮੈਂ ਹੁਣ ਇੱਥੇ ਕੰਮ ਵੇਖਣ ਆਇਆ ਵਾਂ, ਇਹ ਪਿੰਡ ਕੰਡੀਲਾ ਵਾ। ਬਾਕੀ ਹਰਿਆਲੀ ਭਰਿਆਲੀ ਵੇਖ ਸਕਦੇ ਤੁਸੀਂ, ਝੋਨਾ ਵੀ ਮੁੰਜਰ ਗਿਆ ਵਾ, ਮਹੀਨਾ ਹੋ ਗਿਆ ਵਾ ਸਤੰਬਰ। ਤੇ ਬਾਕੀ ਦੋਸਤੋ ਠੰਡ ਆਉਣ ਵਾਲੀ ਆ ਹੁਣ, ਥੋੜਾ ਟਾਈਮ ਗਰਮੀ ਦਾ ਹੋਰ ਵਾ। ਤੇ ਬਾਕੀ ਮੈਂ ਸਾਈਡ 'ਚ ਚੱਲਾਂ ਵਾਂ, ਵੇਖਦਾ ਵਾਂ ਕੀ ਕੰਮ ਆ ਉੱਥੇ, ਜੇ ਹੋ ਸਕੇ ਤੁਹਾਨੂੰ ਵੀ ਦੱਸਾਂਗਾ। ਪਹਿਲੀ ਵਾਰੀ ਜਾ ਕੇ ਕਿਤੇ ਵੀਡੀਓ ਤੇ ਨਹੀਂ ਬਣਾਈ ਜਾਂਦੀ, ਪਰ ਫਿਰ ਵੀ ਮੈਂ ਕੋਸ਼ਿਸ਼ ਕਰਾਂਗਾ ਵੀਡੀਓ ਬਣਾਉਣ ਦੀ ਤੇ ਤੁਹਾਨੂੰ ਵਿਖਾਉਣ ਦੀ। ਬਾਕੀ ਕਾਫੀ ਕੰਮ ਕੀਤਾ ਜੀ, ਵੈਸੇ ਹੁਣ ਪਿੰਡਾਂ 'ਚ ਕੰਮ ਅਸੀਂ ਕਾਫੀ ਘੱਟ ਕਰਦੇ ਆ। ਤੇ ਬਾਕੀ ਮੌਸਮ ਬੜਾ ਅੱਤ ਹੋਇਆ ਵਾ ਜੀ। ਤੇ ਚਲੋ ਵੀਡੀਓ ਤੁਹਾਡੇ ਨਾਲ ਮੈਂ ਸਾਂਝੀ ਕਰਦਾ ਵਾਂ ਥੋੜੇ ਕੁ ਟਾਈਮ ਤੱਕ। ਆ ਕੰਡੀਲਾ, ਉਹ ਸਾਹਮਣੇ ਪਿੰਡ ਕੰਡੀਲਾ ਵਿਖਣ ਦਿਆ ਟਾਵਰਾਂ ਵਾਲਾ। ਤੇ ਜਦੋਂ ਮੈਂ ਉੱਥੇ ਪਹੁੰਚਦਾ ਵਾਂ, ਤੁਹਾਡੇ ਨਾਲ ਵੀਡੀਓ ਸਾਂਝੀ ਮੈਂ ਕਰਦਾ। ਤੇ ਇੱਥੇ ਕੰਮ ਲਗਭਗ ਫਾਈਨਲੀ ਹੋਣ ਵਾਲਾ ਵਾ। ਆਹ ਕਿਚਨ ਇੱਥੇ ਤੇ ਵੇਖੀ ਤਿਆਰ ਪਹਿਲੇ ਕਰਤੇ, ਤੇ ਸਿੰਕ ਇੱਕ ਵੱਡੇ ਭਾਂਡੇ ਧੋਣ ਲਈ ਆ। ਤੇ ਬਾਕੀ ਮਿੱਤਰੋ ਪਿਆਰਿਓ, ਉਧਰ ਇੱਕ ਸਿੰਕ ਲੱਗੀ ਆ ਤੇ ਇੱਧਰ ਇਹ ਗੈਸ ਦੀਆਂ ਪਾਈਪਾਂ ਚੜਨ ਦੇ ਆ। ਆਹ ਵੇਖ ਲਓ, ਇਹ ਵੀ ਕੰਮ ਕਰਨੇ ਪੈਂਦੇ ਆ ਪਲੰਬਰਾਂ ਨੂੰ, ਕਰਨਾ ਕਰਾਉਣਾ ਕੀ ਆ ਇੱਕ। ਤੇ ਟਾਈਮ ਕਿ ਟਾਈਮ ਕਾਹਤੋਂ ਲੱਗਣ ਦਿਆ ਵਾ?
ਪਿਛਲੇ ਪਾਸੇ ਵੇਖ ਲਿਓ ਵੀ ਕਰਦਾ।
ਤੇ ਬਾਕੀ ਇੱਧਰ ਵੀ ਆ ਚਾਰ ਰੁਪਈਆ ਨੋਜ਼ਲ, ਤੇ ਲੀਕੇਜ ਵਾਲਾ ਕੰਮ ਨਹੀਂ ਕਰਨਾ। ਤੇ ਇਹ ਕੰਮ ਲਗਭਗ ਖਤਮ ਹੀ ਆ ਦੋਸਤੋ। ਤੇ ਬਾਕੀ ਵੀ ਇੱਥੇ ਇਹ ਸਾਰਾ ਕੰਮ ਕਰਤਾ ਵਾ। ਤੇ ਪਿੱਛੇ ਮੈਂ ਤੁਹਾਨੂੰ ਜਾ ਕੇ ਵਿਖਾਉਣਾ ਕੀ ਕੀਤਾ ਵਾ, ਠੀਕ ਆ। ਪਿਛਲੇ ਪਾਸੇ ਮੈਂ ਤੁਹਾਨੂੰ ਦਿਖਾਉਣਾ ਵਾ ਜਾ ਕੇ। ਇੱਥੇ ਦੋਸਤੋ ਆਪਾਂ ਨਾ ਇਹ ਐਸ ਕੀਤਾ ਵਾ, ਨੋਜ਼ਲਾਂ ਸੈੱਟ ਕਰਤੀਆਂ ਵਾ। ਤੇ ਆ ਬੰਦੇ ਨੇ ਮਤਲਬ ਕਿ ਨੋਜ਼ਲ ਇਹਨੂੰ ਕਹਿੰਦੇ ਦੋ ਸਿਲੰਡਰ ਚਾੜਨੇ ਆ, ਦੋਵਾਂ ਦੇ ਕੱਸਤਾ ਵਾ। ਤੇ ਬਾਕੀ ਇੱਧਰ ਸਾਰਾ ਸਿਸਟਮ ਇਸ ਤਰ੍ਹਾਂ ਕਰਤਾ ਵਾ। ਆਹ ਟੋਟਾ ਖੋਲਤਾ ਇਹਨਾਂ ਨੇ ਹੁਣ। ਆਹ ਟੋਟਾ ਕਿਉਂ ਖੋਲਤਾ ਵਾ? ਦੋਸਤੋ, ਆਹ ਇਸ ਸਾਈਡ ਤੇ ਮੈਂ ਆਇਆ ਵਾਂ, ਆਹ ਸਾਰੇ ਵਾਸ਼ ਬੇਸਿਨ ਅਜੇ ਲਾਉਣ ਵਾਲੇ ਆ। ਸੀਟਾਂ ਲਗਭਗ ਸਾਰੇ ਬਾਥਰੂਮਾਂ 'ਚ ਲਾ ਦਿੱਤੀਆਂ। ਹਨੇਰਾ ਬੜਾ ਵਾ ਇੱਕ ਇੱਥੇ, ਮੈਂ ਕੀ ਤੁਹਾਡੇ ਨਾਲ ਵੀਡੀਓ ਸਾਂਝੀ ਕਰਾਵਾਂ। ਵੇਖੋ, ਬਾਕੀ ਇੱਥੇ ਵਾਸ਼ ਬੇਸਿਨ ਲੱਗਣ ਵਾਲਾ ਵਾ, ਸੀਟ ਸੂਟ ਲਾਤੀ ਆ। ਤੇ ਵੀਡੀਓ ਤੁਹਾਡੇ ਤੱਕ ਇਸ ਤਰ੍ਹਾਂ ਪਹੁੰਚਦੀਆਂ ਮੈਂ ਕਰਦਾ ਵਾਂ ਹੌਲੀ ਹੌਲੀ ਜਿੰਨੀਆਂ ਕੁ ਹੋ ਸਕਦੀਆਂ ਵਾ। ਤੇ ਜਦੋਂ ਲਾਈਟ ਕਰਦੇ ਆ ਫਿਰ ਕਰਦੇ ਆ ਤੁਹਾਡੇ ਨਾਲ ਵੀਡੀਓ ਸਾਂਝੀ। ਪੰਜ ਬਾਥਰੂਮ ਲਾਉਣੇ ਸੀ, ਟੋਟਲ ਅੱਠ ਬਾਥਰੂਮ ਆ ਦੋ- ਦੋਸਤੋ ਇੱਥੇ, ਤੇ ਪੰਜ ਅਜੇ ਲਾਉਣੇ ਆ ਤੇ ਤਿੰਨ ਬਾਅਦ ਵਿੱਚ ਲਾਉਣੇ ਆ। ਤੇ ਕੰਮ ਆਪਾਂ ਕਰਦੇ ਪਏ ਆ, ਤੇ ਜਿੱਦਾਂ ਜਿਸ ਤਰ੍ਹਾਂ ਕੰਮ ਅੱਗੇ ਅੱਗੇ ਪ੍ਰੋਗਰੈਸ ਹੁੰਦਾ ਵਾ, ਤੁਹਾਡੇ ਨਾਲ ਵੀਡੀਓ ਸਾਂਝੀਆਂ ਕਰਦਾ ਵਾਂ ਮੈਂ। ਬਾਕੀ ਦੋਸਤੋ, ਚਾਰ ਵਾਸ਼ ਬੇਸਿਨ ਇੱਕੋ ਹੀ ਰਹਿ ਗਿਆ ਇੱਥੇ, ਪੰਜ ਪੰਜ ਪਏ ਸੀ, ਚਾਰ ਫਿੱਟ ਕਰਤੇ ਸਾਰੇ ਬਾਥਰੂਮਾਂ 'ਚ ਵੱਖ ਵੱਖ। ਹਨੇਰਾ ਵਾ ਬਾਥਰੂਮਾਂ 'ਚ, ਲੱਗੀ ਨਹੀਂ ਵਿਖਾ ਸਕਦਾ ਮੈਂ। ਬਾਕੀ ਆ ਇੱਕ ਅੱਧਾ ਜੇ ਵੇਖਦਾ ਵੇਖਦਾ ਤੁਹਾਨੂੰ ਤੇ ਆਹੋ ਇੱਕ ਇੱਕ ਇੱਥੇ ਲਾਇਆ ਵਾ। ਇਸ ਤਰ੍ਹਾਂ ਚਾਰਾਂ ਬਾਥਰੂਮਾਂ 'ਚ ਲਾਤੇ ਆ। ਇੱਕ ਬਾਥਰੂਮ ਸਾਡਾ ਰਹਿ ਗਿਆ ਵਾ, ਉਹ ਵੀ ਅੱਜ ਸ਼ਾਮ ਤੱਕ ਕੰਪਲੀਟ ਕਰਨਾ ਵਾ। ਵੇਖਦੇ ਕਰ ਪਾਉਂਦੇ ਕਿ ਨਹੀਂ, ਤੇ ਜੇ ਨਾ ਵੀ ਕਰ ਪਾਏ ਤਾਂ ਵੀ ਤੁਹਾਡੇ ਤੱਕ ਵੀਡੀਓ ਆਊਗੀ, ਜੇ ਕਰ ਪਾਏ ਤਾਂ ਵੀ ਆਊਗੀ। ਤੇ ਬਾਕੀ ਮੈਂ ਦੂਸਰੀ ਸਾਈਡ ਤੇ ਚੱਲਾਂ ਵਾਂ, ਉੱਥੇ ਜਾ ਕੇ ਵੀਡੀਓ ਤੁਹਾਡੇ ਨਾਲ ਮੈਂ ਸਾਂਝੀ ਕਰਦਾ ਥੋੜ੍ਹੇ ਕੁ ਟਾਈਮ ਤੱਕ। ਦੋਸਤੋ, ਇੱਥੇ ਸੀਮੈਂਟ ਲੱਗਣ ਵਾਲਾ ਸੀ, ਉਹਦੇ ਕਾਰਨ ਨਾ ਪੌੜੀਆਂ ਦੇ ਲਾਗੇ ਸਲਾਬ ਆ ਗਈ ਸੀ। ਤੇ ਮੈਂ ਵੇਖਿਆ ਇੱਥੋਂ ਸੀਮੈਂਟ ਇਹਨਾਂ ਨੇ ਲਾਇਆ ਤਾਂ ਸਹੀ ਸੀ, ਪਰ ਕਿਤੇ ਕਿਸੇ ਨੇ ਸੇ- ਛੇਤੀ ਚਲਾਤਾ ਜਾਂ ਰਨ ਹੋ ਗਿਆ ਸੈਂਸਰ ਵਾ ਨਾ, ਸੈਂਸਰ ਕਿਤੇ ਆਪਣੇ ਆਪ ਚੱਲ ਗਿਆ ਤੇ ਸੀਮੈਂਟ ਰੁੜ ਗਿਆ ਸੀ। ਹੁਣ ਦੋਸਤੋ ਦੁਬਾਰਾ ਲਾਇਆ ਵਾ ਸੀਮੈਂਟ ਜਾਲੀਆਂ ਦੇ ਵਿੱਚ ਤੇ ਪਾਣੀ ਰੋਕਣ ਦੀ ਆਪਣੇ ਲਈ ਪੂਰੀ ਕੋਸ਼ਿਸ਼ ਕੀਤੀ ਆ। ਤੇ ਹੁਣ ਉਮੀਦ ਆ ਕਿ ਹੁਣ ਹੁਣ ਪਾਣੀ ਸੁੱਕ ਜੂਗਾ, ਹੁਣ ਸਲਾਬ ਜਿਹੜੀ ਆ ਅੱਗੇ ਨਹੀਂ ਵਧੂਗੀ। ਤੇ ਬਾਕੀ ਦੇਖੋ, ਨਿੱਕੇ ਮੋਟੇ ਸੀਨ ਤੇ ਚਲੋ ਹੁੰਦੇ ਹੀ ਆ, ਪਰ ਇਸ ਤਰ੍ਹਾਂ ਦੀ ਮਤਲਬ ਕਿ ਆਪਣੇ ਵੱਲੋਂ ਕੋਈ ਅਣਗਹਿਲੀ ਨਹੀਂ ਹੋਣੀ ਚਾਹੀਦੀ ਕਿਸੇ ਵੀ ਕੰਮ 'ਚ। ਤੇ ਬਾਕੀ ਦੀ ਵੀਡੀਓ ਤੁਹਾਡੇ ਨਾਲ ਮੈਂ ਸਾਂਝੀ ਕਰਦਾ ਵਾਂ ਦੂਸਰੀ ਸਾਈਡ ਤੇ ਜਾ ਕੇ। ਹੁਣ ਦੋ ਹੀ ਸਾਈਡਾਂ ਚੱਲਣ ਦੀਆਂ ਵਾ, ਇੱਕ ਇਹ ਤੇ ਇੱਕ ਹੋਰ, ਤੇ ਕਰਦਾ ਸਾਂਝੀ ਤੁਹਾਡੇ ਨਾਲ ਵੀਡੀਓ। ਬਾਕੀ ਦੋਸਤੋ, ਇੱਥੇ ਕੰਮ ਲਗਭਗ ਸਾਰਾ ਖਤਮ ਹੋ ਗਿਆ ਵਾ, ਤੇ ਖਤਮ ਨਹੀਂ ਹੋਇਆ, ਥੱਲੇ ਸੀਮੈਂਟ ਲੱਗਣ ਵਾਲਾ ਤੇ ਸਫਾਈਆਂ ਰਹਿ ਗਈਆਂ। ਸਫਾਈਆਂ ਮਾਰਾਂਗੇ ਪਹਿਲਾਂ, ਫਿਰ ਕੰਮ ਕਰਾਂਗੇ। ਤੇ ਬਾਕੀ ਆਹ ਵੇਖੋ ਕਿਹੜਾ ਜਲੂਸ ਕੱਢਿਆ ਬੰਦੇ ਨੇ। ਕੀ ਕਵੇ ਹੁਣ ਬੰਦੇ, ਇਹੋ ਜਿਹੇ ਬੰਦਿਆਂ ਨੂੰ ਕੀ ਕਵੇ, ਤੁਸੀਂ ਦੱਸੋ। ਹਵਾ ਵਾਲੇ ਪੈਪ ਕਿੱਥੇ ਕੱਢੇ ਆ, ਕਿੱਧਰ ਕਿੱਧਰ ਕੀ ਕੀ ਘੁਮਾਤਾ ਵਾ, ਕੋਈ ਪਤਾ ਨਹੀਂ ਕੰਮ ਕਰਨ ਦਾ। ਤੇ ਪਲੰਬਰ ਬਣ ਜਾਂ- ਜਾਂਦੇ ਆ ਤੇ ਕੰਮ ਇਸ ਤਰ੍ਹਾਂ ਦੇ ਕਰ ਦਿੰਦੇ ਆ। ਠੀਕ ਆ। ਤੇ ਤੇ ਉੱਤੇ ਟੀ ਦੇ ਅੱਗੇ ਦੋਸਤੋ ਕੋਈ ਮਤਲਬ ਕਿ ਕੋਈ ਥੱਲੇ ਐਲਬੋ ਨਹੀਂ ਲਾਈ, ਉੱਤੇ ਕੋਈ ਜਾਨਵਰ ਬਹਿ ਗਿਆ, ਕਿਸੇ ਨੇ ਵਿੱਚ ਕੋਈ ਚੀਜ਼ ਫਸਾਤੀ ਤੇ ਉਹ ਵੱਖਰੀ ਟੈਨਸ਼ਨ ਬਾਜੀ। ਕੰਮ ਬਹੁਤ ਸਾਰੇ ਮਤਲਬ ਕਿ ਇੱਥੇ ਗਲਤ ਹੋਏ ਆ। ਨਾ ਕੋਈ ਕਲੰਪਿੰਗ ਆ, ਉੱਤੇ ਚਾਦਰਾਂ ਸੁੱਕਣੇ ਪਾਉਣ ਲਈ ਕਰਤਾ ਏ, ਤੇ ਨਾ ਕੋਈ ਕਲੰਪਿੰਗ ਕੀਤੀ ਆ, ਬਸ ਇਸ ਤਰ੍ਹਾਂ ਹੀ ਪਿਆ ਪਾ ਫੁੱਦੂ ਬੜਾ ਕੇ ਕੰਮ ਹੀ। ਹੁਣ ਮੈਂ ਕਹਿਣਾ ਨਹੀਂ ਚਾਹੁੰਦਾ, ਪਰ ਹੁਣ ਮੈਂ ਕਹਿਣ ਤੋਂ ਰਹਿ ਨਹੀਂ ਸਕਿਆ ਮੈਂ। ਤੇ ਬਾਕੀ ਬਬਲੂ, ਕਿਵੇਂ ਦਾ ਕੰਮ ਹੋਇਆ ਇੱਥੇ?
ਭਾਜੀ, ਪਹਿਲੀ ਗੱਲ ਤੇ ਕੰਮ ਖਰਾਬ ਹੀ ਹੋਇਆ ਜੀ, ਇਹ ਨਹੀਂ ਕਰਨ ਡਿਆ ਕੰਮ ਕਰਨ ਨੂੰ, ਪਰ ਕਰਨਾ ਪੈਣ ਡਿਆ ਵਾ।
ਆ ਬਾਕੀ ਦੋਸਤੋ, ਸਾਡਾ ਹੁਣ ਧਰਮ ਆ ਕਿ ਅਸੀਂ ਜਿੰਨਾ ਕੁ ਸਹੀ ਹੋ ਸਕਦਾ ਉਨਾ ਕੁ ਸਹੀ ਕਰਤਾ ਵਾ ਕੰਮ। ਥੱਲੇ ਇੱਕ ਡਿਵਾਈਡਰ ਪੂਰਾ ਵਾ, ਉਹਦਾ ਹੱਲ ਕਰਨਾ ਪੈਣਾ ਵਾ। ਉਹਦੇ ਉਹਦੀ ਜਿਹੜੀ ਪਲੇਟ ਆ, ਉਹ ਜ਼ਿਆਦਾ ਅੰਦਰ ਕਰਤੀ ਉਹਨਾਂ ਨੇ, ਡਿਵਾਈਡਰ ਜ਼ਿਆਦਾ ਅੰਦਰ ਕਰਤਾ ਵਾ। ਹੁਣ ਸ਼ਾਵਰ ਦਾ ਬਟਨ ਹੀ ਨਹੀਂ ਕੰਮ ਕਰਨ ਦਿਆ ਤੇ ਉਹਨੂੰ ਹੁਣ ਪਲੇਟ ਨੂੰ ਅੰਦਰ ਕਰਨਾ ਪੈਣਾ। ਉਹਦਾ ਹੱਲ ਕਰਾਂਗੇ ਸਵੇਰੇ, ਤੁਹਾਨੂੰ ਵਿਖਾਵਾਂਗੇ ਕਿਵੇਂ ਕਿਵੇਂ ਹੱਲ ਕਰ ਸਕਦੇ ਉਹਦਾ। ਚਲੋ ਉਹ ਤੇ ਹੈ ਹੀ ਆ, ਇੱਕ ਟੌਪਿਕ, ਇੱਕ ਕੰਟੈਂਟ ਤੁਹਾਨੂੰ ਮਿਲ ਗਿਆ, ਪਰ ਕੰਮ ਫੁੱਦੂ ਹੀ ਕੀਤਾ ਵਾ। ਤੇ ਹੁਣ ਆਪਾਂ ਕਰਾਂ ਕਰੀਏ ਤੇ ਕਰੀਏ ਕੀ? ਤੇ ਬਾਕੀ ਦੋਸਤੋ, ਪੰਜ ਬਾਥਰੂਮਾਂ ਦਾ ਠੇਕਾ ਹੋਇਆ ਸੀ ਇੱਥੇ, ਟੋਟਲ ਅੱਠ ਬਾਥਰੂਮ ਆ। ਪੰਜਾਂ ਦੀ ਗੱਲਬਾਤ ਹੋਈ ਸੀ, ਪੰਜਾਂ ਦਾ ਕੰਮ ਅਸੀਂ ਕਰਤਾ ਵਾ ਲਗਭਗ, ਤੇ ਇੱਕ ਦੀ ਉਹ ਪਲੇਟ ਸਿੱਧੀ ਕਰਨ ਵਾਲੀ ਆ। ਤੇ ਬਾਕੀ ਜਿਹੜਾ ਕੰਮ ਆ ਇਹ ਇਹਦਾ ਵੀ ਸੀਟਾ ਸੂਟਾ, ਬਾਕੀ ਸਫਾਈਆਂ ਵੱਜ ਕੇ ਤੇ ਸੀਮੈਂਟ ਲੱਗਣਾ ਵਾ, ਠੀਕ ਹੈ। ਤੇ ਬਾਕੀ ਸੀਮੈਂਟ ਲੱਗਣਾ, ਬਾਕੀ ਕੰਮ ਖਤਮ ਆ। ਤੇ ਬਾਕੀ ਦੋਸਤੋ, ਵੀਡੀਓ ਸਾਡੇ ਚੈਨਲ ਤੇ ਹੋਰ ਵੀ ਹੁੰਦੀਆਂ ਰਹਿਣੀਆਂ ਵਾ। ਸਾਰੀਆਂ ਵੀਡੀਓ ਵੇਖਣ ਲਈ ਕੀ ਕਰਨਾ ਪੈਣਾ ਤੁਹਾਨੂੰ? ਸਾਡੇ ਚੈਨਲ ਨੂੰ ਕਰੋ ਸਬਸਕ੍ਰਾਈਬ, ਬੈਲ ਆਈਕਨ ਨੂੰ ਦਬਾਓ ਤਾਂ ਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ। ਤੇ ਬਾਕੀ ਜੇ ਤੁਸੀਂ ਸਾਡੀ ਇਹ ਵੀਡੀਓ ਵੇਖਦੇ ਜੇ ਫੇਸਬੁੱਕ ਤੇ, ਤੇ ਪੇਜ ਨੂੰ ਫੋਲੋ ਕਰਨਾ ਨਾ ਭੁੱਲਣਾ, ਫੋਲੋ ਜ਼ਰੂਰ ਕਰਿਓ। ਬਹੁਤ ਕੁਝ ਔਨ the ਵੇ ਆ। ਜੇ ਤੁਸੀਂ ਪਲੰਬਰ ਤੇ ਤਾਂ ਵੀ ਤੁਹਾਡੇ ਲਈ ਬਹੁਤ ਫਾਇਦੇ ਵਾਲੀਆਂ ਚੀਜ਼ਾਂ ਵਾ, ਤੇ ਜੇ ਤੁਸੀਂ ਘਰ ਆਪਣੇ ਪਲੰਬਿੰਗ ਦਾ ਕੰਮ ਕਰਾਉਣਾ ਵਾ, ਫਿਰ ਵੀ ਦੋਸਤੋ ਨੌਲੇਜ ਹੋਣੀ ਜਿਹੜੀ ਆ ਉਹ ਬਹੁਤ ਜ਼ਿਆਦਾ ਜ਼ਰੂਰੀ ਆ। ਤੇ ਜੇ ਤੁਹਾਨੂੰ ਨੌਲੇਜ ਹੋਊਗੀ ਤਾਂ ਸਹੀ ਕੰਮ ਕਰਾ ਪਾਓਗੇ, ਤੇ ਜੇ ਨੌਲੇਜ ਨਾ ਨਾ ਹੋਈ, ਕੰਮ ਹੋਏ ਵੇਖੇ ਨਾ ਹੋਏ ਤੁਸੀਂ, ਤੇ ਇਹ ਇਸ ਤਰ੍ਹਾਂ ਦੇ ਕੰਮ ਹੋਣੇ ਆ। ਠੀਕ ਆ, ਆਹ ਵੇਖ ਲਓ, ਇਸ ਤਰ੍ਹਾਂ ਖਲਾਰੇ ਪਾ ਜਾਂਦੇ ਆ ਮੁੜ ਕੇ ਅਣਜਾਣ ਬੰਦੇ। ਤੇ ਜੇ ਤੁਹਾਨੂੰ ਨੌਲੇਜ ਹੋਊਗੀ ਤੇ ਤੁਸੀਂ ਰੋਕ ਤਾਂ ਸਕੋਗੇ ਅਗਲੇ ਬੰਦੇ ਨੂੰ ਕੰਮ ਕਰਨ ਲਈ। ਇਸ ਕਰਕੇ ਫੋਲੋ ਜ਼ਰੂਰ ਕਰੋ, ਪਲੰਬਿੰਗ ਨੂੰ ਹਲਕੇ 'ਚ ਨਾ ਲਓ, ਘਰ ਦੇ ਵਿੱਚ ਬੜੀ ਕੰਮ ਆਉਣ ਵਾਲੀ ਚੀਜ਼ ਆ। ਫੋਲੋ ਜ਼ਰੂਰ ਕਰਿਓ। ਬਾਕੀ ਖੁਸ਼ ਰਹੋ, ਹੱਸਦੇ ਵਸਦੇ ਰਹੋ, ਤੇ ਆਪਾਂ ਤੁਹਾਨੂੰ ਹੁਣ ਮਿਲਦੇ ਹਾਂ ਅਗਲੇ ਵਲੋਗ 'ਚ।